ਲੁਧਿਆਣਾ ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਵੱਖ-ਵੱਖ ਪਿੰਡਾਂ ਧੋਲਾ, ਕੱਕਾ ਰਾਵਤ, ਧਰਮਪੁਰਾ ਅਤੇ ਮਿਹਰਬਾਨ ਵਿਖੇ ਜਨਤਕ ਮੀਟਿੰਗਾਂ ਕੀਤੀਆਂ। ਇਸ ਤਰ੍ਹਾਂ ਉਹਨਾਂ ਜਿੱਥੇ ਪਾਰਟੀ ਵਰਕਰਾਂ ਨੂੰ ਲੋਕ ਸਭਾ ਚੋਣਾਂ ਨੂੰ ਵੱਡੀ ਲੀਡ ਦੇ ਨਾਲ ਜਿਤਾਉਣ ਲਈ ਇਕਜੁੱਟ ਹੋਣ ਲਈ ਕਿਹਾ, ਉੱਥੇ ਹੀ ਲੋਕਾਂ ਨੂੰ ਵੀ ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦਬਾਉਣ ਦੀ ਅਪੀਲ ਕੀਤੀ। ਲੋਕ ਮਿਲਣੀ ਦੇ ਦੌਰਾਨ ਉਹਨਾਂ ਨੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਸੁਣੀਆਂ ਤੇ ਜਲਦ ਹੀ ਹੱਲ ਕਰਨ ਦਾ ਭਰੋਸਾ ਵੀ ਦਵਾਇਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਅਸੀਂ ਪਾਰਟੀ ਵਰਕਰਾਂ ਸਮੇਤ ਹਲਕਾ ਸਾਹਨੇਵਾਲ ਅਧੀਨ ਪੈਂਦੇ ਪਿੰਡਾਂ ਤੇ ਮੁਹੱਲਿਆਂ ਵਿੱਚ ਜਾ ਰਹੇ ਹਾਂ ਅਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣ ਕੇ ਮੌਕੇ ਤੇ ਹੀ ਨਿਪਟਾਰਾ ਕਰ ਰਹੇ ਹਾਂ। ਉਹਨਾਂ ਇਹ ਵੀ ਕਿਹਾ, ਆਮ ਆਦਮੀ ਪਾਰਟੀ ਦੀ ਅਜਿਹੀ ਕਾਰਗੁਜ਼ਾਰੀ ਨੂੰ ਦੇਖ ਕੇ ਹਲਕਾ ਦੇ ਵਾਸੀ ਬਹੁਤ ਹੀ ਖੁਸ਼ ਨੇ। ਉਹਨਾਂ ਸਰਕਾਰ ਦੀ ਕਾਰਗੁਜ਼ਾਰੀ ਦੀ ਸ਼ਲਾਘਾ ਕੀਤੀ ਤੇ ਕਿਹਾ ਕਿ ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ ਹੈ, ਨੌਜਵਾਨਾਂ ਨੂੰ ਰੋਜ਼ਗਾਰ ਮਿਲ ਰਿਹਾ ਹੈ ਤੇ ਹਲਕੇ ਦੀ ਸਭ ਤੋਂ ਵੱਡੀ ਸਮੱਸਿਆ ਰਹੀ ਰਾਹੋਂ ਰੋਡ ਬਣਨ ਦਾ ਵੀ ਕੰਮ ਸ਼ੁਰੂ ਹੋ ਚੁੱਕਾ ਹੈ।
ਅਸੀਂ ਮਿਹਰਬਾਨ ਦੀਆਂ ਜਾਂ ਹਲਕਾ ਸਾਹਨੇਵਾਲ ਦੇ ਪਿੰਡਾਂ 'ਚ ਹਰ ਮੁਹੱਲੇ 'ਚ ਜਾ ਰਹੇ ਹਾਂ। ਜਿਹੜੀਆਂ ਲੋਕਾਂ ਦੀਆਂ ਪ੍ਰੋਬਲਮਾਂ ਉਹਦਾ ਹੱਲ ਹੋ ਰਿਹਾ, ਨਾਲ ਦੀ ਨਾਲ ਹੱਲ ਹੋ ਰਿਹਾ। ਸੋ ਲੋਕਾਂ ਨੂੰ ਮਿ- ਅਹ ਮਿਲ ਗਿਲ ਰਹੇ ਆ। ਸੋ ਕਾਫੀ ਪ੍ਰੋਬਲਮ ਦਾ ਹੱਲ ਹੋ ਰਿਹਾ ਕਿ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮਾਂ ਤੋਂ ਖੁਸ਼ ਨੇ। ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ। ਸੋ ਉਹਨਾਂ ਦੇ ਜਿਹੜੀ ਸਾਡਾ ਸਭ ਤੋਂ ਵੱਡੀ ਰਾਹੋਂ ਰੋਡ ਦੀ ਸਮੱਸਿਆ ਸੀ, ਰਾਹੋਂ ਰੋਡ ਪੰਦਰਾਂ ਵੀਹ ਸਾਲ ਤੋਂ ਬਣੀ ਨਹੀਂ, ਉਹਦਾ ਕੰਮ ਬਹੁਤ ਸਪੀਡ ਨਾਲ ਚੱਲ ਰਿਹਾ ਤੇ ਲੋਕ ਬਹੁਤ ਖੁਸ਼ ਨੇ।
ਅੱਛਾ, ਲੋਕਾਂ ਦੇ ਵਿੱਚ ਹੁੰਗਾਰਾ ਕਿਹੋ ਜਿਹਾ ਲੋਕ ਸਭਾ ਚੋਣਾਂ?
ਬਹੁਤ ਜ਼ਬਰਦਸਤ ਹੁੰਗਾਰਾ ਜੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਲੋਕ ਪਿਆਰ ਕਰਦੇ ਆ। ਤੇਰਾਂ ਜ਼ੀਰੋ ਜਿਹੜਾ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਆਪਣੇ ਮੂੰਹ ਚੋਂ ਵਾਕ ਕੱਢਿਆ, ਪੂਰੇ ਹੋਣੇ।
ਚੋਣਾਂ ਦਾ ਬਿਗਲ ਵੱਜ ਚੁੱਕਿਆ, ਇੱਕ ਤਰੀਕ ਨੂੰ ਚੋਣਾਂ ਨੇ, ਚਾਰ ਤਰੀਕ ਨੂੰ ਰਿਜ਼ਲਟ ਆ, ਤਿੰਨ ਮਹੀਨੇ ਬਾਅਦ ਇਹ ਕੇਂਦਰ ਸਰਕਾਰ ਕਿਵੇਂ ਦੇ?
ਦੇਖੋ, ਜਿਹੜਾ ਇੰਡੀਆ ਗਠਬੰਧਨ ਹੈ, ਇਸ ਵਾਰ ਮੋਦੀ ਸਾਹਿਬ ਦੀ ਸਫਾਈ ਕਰਨ ਵਾਸਤੇ ਬਣਿਆ ਤੇ ਹੋ ਜਾਏਗੀ। ਧੰਨਵਾਦ।
ਸਾਡੇ ਵਿੱਚ ਪਹੁੰਚੇ ਐਮਐਲਏ ਸਰਦਾਰ ਹਰੀ ਸਿੰਘ ਮੁੰਡੀਆਂ ਜੀ ਦਾ, ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ, ਧੰਨਵਾਦ ਕਰਦੇ ਹਾਂ ਕਿ ਕਿ ਸਾਡੇ ਹਲਕੇ ਵਿੱਚ ਉਹ ਇਹ ਸਾਡੇ ਪਿੰਡ ਮਿਹਰਬਾਨ ਵਿੱਚ ਪਹੁੰਚੇ ਨੇ ਸਾਡੀਆਂ ਸਮੱਸਿਆਵਾਂ ਸੁਣਨ ਲਈ।